ਲੈ ਮਿੱਤਰੋ, ਛੋਟੀਆਂ ਕਾਰਾਂ ਲਿਆਂਦੀਆਂ ਨੇ ਤੁਹਾਡੇ ਵਾਸਤੇ ਬਿਲਕੁਲ ਵਾਜਬ ਜਿਹੇ ਰੇਟਾਂ ਦੇ ਵਿੱਚ। ਬਾਈ, ਆਪਾਂ ਸ਼ੁਰੂਆਤ ਕਰਦੇ ਹਾਂ ਆਹ ਵੈਗਨਰ ਤੋਂ।
2010 ਮਾਡਲ, ਵਿਦ CNG, 70-75 ਹਜ਼ਾਰ ਚੱਲੀ, ਫਸਟ ਓਨਰ ਦੀ। 1,35,000 ਦੀ।
1 ਲੱਖ 30 ਤੱਕ ਪਾਸ, 1,35,000 ਦੀ।
30 ਤੱਕ ਪਾਸ। ਨਵੀਂ ਕਾਰ ਪੂਰੀ।
ਧਰਮੇ, ਪੂਰੀ ਨਵੀਂ ਗੱਡੀ ਆ ਓਏ। ਬਾਈ, ਜਿਹੜੀ ਆਹ ਖੜੀ ਆ ਇੱਧਰਲੇ ਪਾਸੇ?
2015 ਮਾਡਲ, ਫਸਟ ਓਨਰ ਦੀ ਕਾਰ, 65,000 ਚੱਲੀ। ਤੁਹਾਨੂੰ ਦੇ ਦੂੰ 2,35,000, 2,35,000 ਦੇ ਲੋਨ ਹੋ ਜੂ।
ਲੈ, ਇੰਨੇ ਦੇ ਹੀ ਲੋਨ ਹੋ ਜੂ, 2,35,000 ਚ ਦੋ, 2,35,000 ਦੀ ਲੋਨ ਹੋਊ। ਬਾਈ, ਜਿਹੜੀ ਆਹ ਖੜੀ ਹੈ?
2019 ਮਾਡਲ K10। ਤੁਹਾਨੂੰ ਦੇ ਦੂੰਗਾ 2,80,000 ਦੀ, 2,80,000 ਦੇ ਲੋਨ ਹੋ ਜੂ।
ਚੱਕੋ, ਖਾਲੀ ਹੱਥੀ ਆਜੋ ਯਾਰ, ਗੱਡੀ ਦੇ ਮਾਲਕ ਬਣ ਕੇ ਜਾਓ। ਬਈ, ਜਿਹੜੀ ਆਹ ਖੜੀ ਹੈ ਸਵਿਫਟ?
2012 ਮਾਡਲ, ਪੈਟਰੋਲ ਦੀ ਕਾਰ ਸਵਿਫਟ, ਤੁਹਾਨੂੰ ਦੇ ਦੂੰਗਾ 2,35,000 ਰੁਪਏ ਦੀ।
ਚੱਕੋ, 2,35,000 ਦੀ। ਬਈ, ਜਿਹੜੀ ਆਹ ਖੜੀ ਹੈ?
2018 ਮਾਡਲ, ਫਸਟ ਓਨਰ ਦੀ ਏਓਨ, ਤੁਹਾਨੂੰ ਦੇ ਦੂੰ 1,99,000 ਦੀ। 2.5 ਲੱਖ ਦਾ ਲੋਨ ਕਰਾ ਦੂੰ ਇਹ ਤੇ ਮੈਂ।
1,99,000 ਦੀ ਇੱਥੋਂ ਲੈ ਕੇ ਜਾਣੀ ਹੈ, 2.5 ਲੱਖ ਰੁਪਈਆ ਲੋਨ ਹੋ ਜੂ।
ਲੋਨ।
ਕਿੰਨੇ ਪੈਸੇ ਬਚ ਗਏ ਦੇਖ ਲੈ, 50,000 ਜੇਬ ਚ ਪਾ ਕੇ ਨਾਲ ਲੈ ਕੇ ਜਾਇਓ। ਬਈ, ਜਿਹੜੀ ਆਹ ਖੜੀ ਹੈ?
2018 ਮਾਡਲ ਇਕੋ, ਫਸਟ ਓਨਰ ਦੀ, ਤੁਹਾਨੂੰ ਦੇ ਦੂੰ 1,85,000 ਦੀ। ਇਹਦੇ ਵੀ 2,20,000 30,000 ਦਾ ਲੋਨ ਕਰਾ ਦੂੰ।
ਚੱਕੋ ਮਿੱਤਰੋ, ਆਜੋ ਕਰਾਂ ਫਟਾਫਟ, ਮੇਲਾ ਲੁੱਟ ਲਓ। ਬਾਈ, ਜਿਹੜੀ ਆਹ ਖੜੀ ਹੈ?
2012 ਮਾਡਲ ਏਓਨ, ਤੁਹਾਨੂੰ ਦੇ ਦੂੰਗਾ 1,45,000 ਦੀ।
1,45,000 ਦੀ। ਜਿਹੜੀ ਆਹ ਖੜੀ ਹੈ ਇਧਰਲੇ ਪਾਸੇ?
2013 ਮਾਡਲ ਸੇਲ, ਤੁਹਾਨੂੰ ਦੇ ਦੂੰ ਸਿਰਫ 99,000 ਰੁਪਏ ਦੀ।
12 ਮਾਡਲ?
13 ਮਾਡਲ, ਫਸਟ ਓਨਰ ਦੀ।
13 ਮਾਡਲ, 99,000 ਦੀ।
First owner.
ਸਭ ਤੋਂ ਪੰਜਾਬ ਦਾ ਸਸਤਾ ਕਾਰ ਬਾਜ਼ਾਰ। ਬਈ, ਜਿਹੜੀ ਆਹ ਖੜੀ ਹੈ ਰਿਟਜ?
2013 ਮਾਡਲ ਰਿਟਸ, ਤੁਹਾਨੂੰ ਦੇ ਦੂੰ 1,99,000 ਦੀ।
13 ਮਾਡਲ, 1,99,000 ਦੀ।
99 ਦੀ।
ਡੀਜ਼ਲ ਆ ਕਿ ਪੈਟਰੋਲ?
ਡੀਜ਼ਲ ਆ ਜੀ।
ਡੀਜ਼ਲ ਦੀ ਗੱਡੀ ਆ ਮਿੱਤਰੋ, ਆ ਜਾਓ ਕਰਾਂ ਫਟਾਫਟ। ਇਸ ਟਾਈਮ ਨਾ ਅਸੀਂ ਪਿੰਡ ਖੇੜੀ ਦੇ ਵਿੱਚ ਖੜੇ ਆ। ਇਹ ਖੇੜੀ ਪਿੰਡ ਦੁੱਗਰੀ ਦੇ ਬਿਲਕੁਲ ਨੇੜੇ ਪੈ ਜਾਂਦਾ। ਬਾਈ ਮਣੀ ਸਰਪੰਚ ਦੇ ਸ਼ੋਰੂਮ ਤੇ ਖੜੇ ਆ। ਜੇ ਮੇਲਾ ਲੁੱਟਣਾ, ਨੰਬਰ ਕੈਪਸ਼ਨ ਦੇ ਵਿੱਚ ਲਿਖਿਆ ਪਿਆ, ਫਟਾਫਟ ਡਾਇਲ ਕਰੋ ਯਾਰ। ਆ ਜਾਓ ਕਰਾਂ।